ਹੋ ਰਹੀ ਹੈ ਤੇ ਮੇਰੇ ਨਾਲ ਫੋਨ ਤੇ ਮੈਮ ਜੁੜ ਚੁੱਕੇ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਵਾਇਰਲ ਹੋ ਰਹੀ ਹੈ ਸਟੇਜ ਦੇ ਉੱਪਰ ਡਾਂਸ ਕਰਦਿਆਂ ਦੀ ਔਰ ਜਿਹੜੀ ਲੜਾਈ ਹੋ ਰਹੀ ਹੈ, ਉਹ ਤੁਹਾਡੀ ਹੀ ਵੀਡੀਓ ਹੈ?
ਹਾਂਜੀ ਜੀ, ਉਹ ਮੇਰੀ ਵੀਡੀਓ ਹੈ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ।
ਜਿਹੜੇ ਰਿਸਪੈਕਟਫੁਲ ਪਰਸਨ ਨੇ, ਜਿਹੜੇ ਮਤਲਬ ਇੱਜ਼ਤ ਕਰਦੇ ਨੇ ਕੁੜੀਆਂ ਦੀ, ਹੈ ਨਾ। ਹਾਂਜੀ।
ਤਾਂ ਮੈਮ ਉਹ ਵੀਡੀਓ, ਹਾਂ, ਹੁਣ ਸੋਸ਼ਲ ਮੀਡੀਆ ਤੋਂ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੇਖਿਆ ਜਾ ਰਿਹਾ ਕਿ ਤੁਹਾਡੀ ਫਾਈਟ ਚੱਲ ਰਹੀ ਹੈ, ਹਨਾ, ਜਿਹੜੇ ਉੱਥੇ ਭੰਗੜਾ ਪਾ ਰਹੇ ਹੁੰਦੇ ਆ।
ਤੇ ਉਹ ਗੱਲ, ਹਾਂਜੀ,
ਉਹ ਸਭ ਤੋਂ ਪਹਿਲਾਂ ਤਾਂ ਸਾਨੂੰ ਦੱਸਿਓ ਕਿ ਉਹ ਕਾਰਨ ਕੀ ਬਣਿਆ ਔਰ ਵਿਆਹ ਦੇ ਵਿੱਚ ਸੀਗੇ, ਤੁਹਾਡਾ ਫੰਕਸ਼ਨ ਸੀਗਾ ਜਾਂ ਕਿਵੇਂ?
ਕਾਰਨ, ਹਾਂਜੀ ਜੀ, ਮੈਂ ਉੱਥੇ ਇਨਵਾਈਟ ਕੀਤੀ ਗਈ, ਇਨਵਾਈਟ ਇਨ ਦਾ ਸੈਂਸ ਮੈਨੂੰ ਸਪੋਂਸਰ ਕੀਤਾ ਗਿਆ ਸੀਗਾ ਅਤੇ ਮੈਂ ਗਈ ਉਹਨਾਂ ਦੇ ਸ਼ੋਅ ਲਾਉਣ ਵਾਸਤੇ, ਹੈ ਨਾ।
ਜੀ।
ਵਧੀਆ ਚੱਲ ਰਿਹਾ ਸੀ। ਲਾਸਟ ਦੇ ਵਿੱਚ ਮਤਲਬ ਜਿੱਦਾਂ ਕਿ ਕਹਿੰਦੇ ਨੇ ਕਿ ਮੁੰਡਿਆਂ ਨੂੰ ਆਪਾਂ ਨਹੀਂ, ਕਈ ਕਈ ਕੁੜੀਆਂ ਹੁੰਦੀਆਂ ਨੇ, ਚਲੋ ਆਪਾਂ ਭਾਅ ਦੇ ਦਿੰਦੇ, ਕਈ ਚੰਗੇ ਲੋਕ ਹੁੰਦੇ ਆਪਾਂ ਉਹਨਾਂ ਨੂੰ ਭਾਅ ਦੇ ਦਿੰਦੇ, ਜਿਹੜੇ ਨਹੀਂ ਹੁੰਦੇ ਆਪਾਂ ਨਹੀਂ ਭਾਅ ਦਿੰਦੇ ਉਹਨਾਂ ਨੂੰ, ਹੈ ਨਾ।
ਜੀ।
ਅਤੇ ਜਿਹੜੇ ਸਾਹਮਣੇ ਆਡੀਅੰਸ ਵਾਲੇ ਨੱਚਦੇ ਸੀਗੇ, ਮੈਂ ਆਪਣੀ ਮਸਤੀ ਦੇ ਵਿੱਚ ਲੱਗੀ ਹੋਈ ਹਾਂ। ਉਸ ਤੋਂ ਬਾਅਦ ਮੈਨੂੰ ਕਹਿੰਦੇ ਨੇ ਕਿ ਤੂੰ ਸਟੇਜ ਤੋਂ ਨੀਚੇ ਜਾ, ਹੈ ਨਾ। ਅਤੇ ਮੈਨੂੰ ਲੱਗਿਆ ਕਿ ਸ਼ਾਇਦ ਕਹਿੰਦੇ ਕਿ ਨੀਚੇ ਬੁਲਾਉਣ ਨੂੰ ਕਹਿ ਰਿਹਾ। ਮੈਂ ਕਿਹਾ ਦੇਖੋ, ਮੈਂ ਨੀਚੇ ਨਹੀਂ ਆਉਂਦੀ ਹੈਗੀ ਸਟੇਜ 'ਤੇ, ਮੈਂ ਕੋਈ ਮੁਜਰੇ ਵਾਲੀ ਨਹੀਂ ਹਾਂ, ਮੈਂ ਕਲਚਰ Dancer ਹਾਂ, ਠੀਕ ਹੈ।
ਜੀ।
ਮੈਂ ਡਾਂਸ ਪਰਫੋਰਮ ਕਰਦੀ ਹਾਂ, ਕਲਚਰ ਕਰਦੀ ਹਾਂ, ਨਾ ਕੋਈ ਮੈਂ ਮੁਜਰੇ ਵਾਲੀ ਹਾਂ, ਠੀਕ ਹੈ ਨਾ। ਮੈਂ ਡਾਂਸ ਕਰਦੀ ਹਾਂ, ਸਟੇਜ 'ਤੇ ਕਰਦੀ ਹਾਂ ਅਤੇ ਸਟੇਜ 'ਤੇ ਖੜ੍ਹੇ ਹੋਣ ਦੇ ਹੀ ਮੈਂ ਪੇਮੈਂਟ ਲੈਂਦੀ ਹਾਂ, ਠੀਕ ਹੈ।
ਜੀ। ਜਿਹੜੇ ਲੋਕ ਨੱਚ ਰਹੇ ਸੀ, ਉਹਨਾਂ ਨੇ ਤੁਹਾਨੂੰ ਕਿਹਾ ਕਿ ਤੁਸੀਂ ਨੀਚੇ ਆਣ ਕੇ ਡਾਂਸ ਕਰੋ?
ਹਾਂਜੀ ਹਾਂਜੀ ਹਾਂਜੀ, ਇਹ ਪਹਿਲਾਂ ਵੀ ਹੋ ਚੁੱਕੀਆਂ ਨੇ ਗੱਲਾਂ, ਲੇਕਿਨ ਪਹਿਲਾਂ ਲੋਕ ਆਰਾਮ ਨਾਲ ਮੰਨ ਜਾਂਦੇ ਨੇ, it's okay, ਨਹੀਂ ਆਉਣਾ ਤਾਂ ਕੋਈ ਗੱਲ ਨਹੀਂ, ਕੁੜੀ ਸਟੇਜ 'ਤੇ ਰਹੇਗੀ। ਇਹ ਪਹਿਲਾਂ ਇਹ ਕਾਮਨ ਗੱਲ ਹੈਗੀ ਹੈ ਸਾਡੀ ਲਾਈਨ ਦੀ ਕਿ ਨੀਚੇ ਆ ਕੇ ਤੁਸੀਂ ਕਰੋ।
ਜੀ।
ਹਾਂ, ਕਈ ਕਈ ਪਰਸਨ ਹੁੰਦੇ, ਕਈ ਲੇਡੀਜ਼ ਹੁੰਦੀਆਂ ਨੇ, ਅਸੀਂ ਨੀਚੇ ਵੀ ਚੱਲ ਜਾਂਦੇ ਹਾਂ, ਸਾਨੂੰ ਲੇਡੀਜ਼ ਬੁਲਾਉਂਦੀਆਂ ਨੇ, ਰਿਸਪੈਕਟਫੁਲੀ ਅਸੀਂ ਜਾਂਦੇ ਵੀ ਹਾਂ, ਠੀਕ ਹੈ।
ਜੀ।
ਅਤੇ ਪਰ ਉਹ ਮੈਨੂੰ ਪਤਾ ਸੀ ਕਿ ਦਾਰੂ ਦੂਰੂ ਪੀਤੀ ਹੋਈ ਹੈ ਨਾ, ਮੈਂ ਕਿਹਾ ਮੈਂ ਨਹੀਂ ਆ ਸਕਦੀ, ਹੈ ਨਾ ਇੱਦਾਂ। ਅਤੇ ਚਲੋ ਉਸ ਤੋਂ ਬਾਅਦ ਮੈਨੂੰ ਬੋਲਣ ਲੱਗ ਗਿਆ ਅਵਾ ਤਵਾ, ਫਿਰ ਮੈਂ ਵੀ ਬੋਲਤਾ, ਓਬਵੀਅਸਲੀ ਮੈਂ ਵੀ ਬੋਲੂੰਗੀ ਨਾ ਜੇ ਤੁਸੀਂ ਮੈਨੂੰ।
ਜੀ।
ਮੈਂ ਕਿਹਾ ਕਿ ਮੈਂ ਉਹਨਾਂ ਨੂੰ ਇਹੀ ਗੱਲ ਵੀਡੀਓ 'ਚ ਵੀ ਇਹੀ ਗੱਲ ਇਹਨਾਂ ਨੂੰ ਕਹਿ ਰਹੀ ਹਾਂ ਕਿ ਦੇਖੋ, ਮੈਂ ਕੰਮ ਕਰਦੀ ਹਾਂ, ਇਹਦਾ ਮਤਲਬ ਇਹ ਨਹੀਂ ਕਿ ਤੁਹਾਡੀ ਖਰੀਦੀ ਹੋਈ ਹਾਂ, ਠੀਕ ਹੈ ਨਾ।
ਜੀ।
ਅਤੇ ਉਹਨਾਂ ਨੂੰ ਇਸ ਗੱਲ ਦੀਆਂ ਲੱਗੀਆਂ ਮਿਰਚਾਂ, ਹੈ ਨਾ। ਉਸ ਤੋਂ ਬਾਅਦ ਉਹਨਾਂ ਨੇ,
ਅੱਛਾ, ਤੁਹਾਨੂੰ ਇੱਕ ਵੀਡੀਓ ਦੇ ਵਿੱਚ ਉਹ ਕੁਝ ਮਾਰਦੇ ਵੀ ਪਏ ਆ ਚੱਕ ਕੇ, ਮਤਲਬ ਤੁਹਾਨੂੰ ਕੁਝ ਮਾਰਿਆ ਵੀ ਗਿਆ?
ਹਾਂਜੀ, ਉਹਨਾਂ ਨੇ ਪੈਗ ਫੜਿਆ ਹੋਇਆ ਸੀਗਾ, ਗਲਾਸ ਕੱਚ ਦਾ,
ਠੀਕ ਹੈ।
ਹੱਥ 'ਚ ਪੈਗ ਫੜਿਆ ਹੋਇਆ ਸੀਗਾ ਅਤੇ ਉਹਨਾਂ ਨੇ ਉਹ ਮੇਰੇ ਵੱਲ ਨੂੰ ਸੁੱਟਿਆ। ਤਦ ਤੱਕ ਉਹ ਲਾਡੀ ਗਿੱਲ ਜਿਹੜਾ ਮੁੰਡਾ ਵਾ ਉੱਥੇ, ਜਿਨ੍ਹਾਂ ਨੇ ਮੈਨੂੰ ਸਪੋਂਸਰ ਅੱਗੇ ਕੀਤਾ ਸੀਗਾ, ਉਹਨਾਂ ਨੇ ਮੈਨੂੰ, ਪਰ ਉਹਨਾਂ ਦੀ ਵੀ ਸਭ ਤੋਂ ਵੱਡੀ ਗਲਤੀ ਆ, ਉਹ ਉਹਨਾਂ ਨੂੰ ਕਹਿਣ ਦੀ ਬਜਾਏ ਮੇਰੀਆਂ ਬਾਹਾਂ ਫੜ ਰਹੇ ਨੇ।
ਜੀ।
ਉਹ ਵੀ ਕਹਿ ਰਹੇ ਨੇ ਕਿ ਸਿਮਰ ਦੀ ਗਲਤੀ ਆ। ਮੈਨੂੰ ਤਾਂ ਕਰਕੇ ਗੁੱਸਾ ਚੜ੍ਹਿਆ ਜ਼ਿਆਦਾ ਕਿ ਜਿਹੜੇ ਤੁਸੀਂ ਲੈ ਕੇ ਜਾਂਦੇ ਹੋ ਨਾਲ ਸਾਨੂੰ, ਸਾਡੀ ਸਪੋਰਟ ਤਾਂ ਕਰੋ। ਤੁਸੀਂ ਗਲਤੀ ਕਹਿ ਰਹੇ ਹੋ, ਕੁੜੀ ਦੀ ਕਹਿ ਰਹੇ ਹੋ ਗਲਤੀ, ਵਾਏ ਇੱਕ ਪੇਮੈਂਟ ਦੇ ਕਰਕੇ।
ਕਿ ਪੇਮੈਂਟ ਨਹੀਂ ਮਿਲਣੀ, ਇੱਕ ਦਿਨ ਤੁਹਾਨੂੰ ਪੇਮੈਂਟ ਨਹੀਂ ਮਿਲੂਗੀ, ਕੁੜੀ ਦੀ ਇੱਜ਼ਤ ਰੱਖੀ ਜਾਊਗੀ। ਤੇ ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਕਿ ਦੇਖੋ, ਮੈਂ ਪੇਮੈਂਟ ਚਾਹੇ ਤੁਹਾਡੇ ਫ੍ਰੀ ਸ਼ੋਅ ਲਾਵਾਂ, ਮੈਂ ਪੇਮੈਂਟਾਂ ਪੂਰੀਆਂ ਕਰ ਦੂੰਗੀ ਤੁਹਾਡੀਆਂ, ਪਰ ਮੈਂ ਕਿਹਾ ਕਮ ਸੇ ਕਮ ਇਹ ਤਾਂ ਹੋ ਨਾਲ।
ਜੀ।
ਪਰ ਨਹੀਂ, ਕੋਈ ਖੜਾ ਨਹੀਂ ਹੁੰਦਾ। ਕੋਈ ਕੁੜੀ ਦੀ ਲੱਤ ਟੁੱਟ ਜੇ, ਬਾਂਹ ਟੁੱਟ ਜੇ, ਕੋਈ ਕਿਸੇ ਨਾਲ ਖੜਾ ਨਹੀਂ ਹੁੰਦਾ। ਕੁੜੀ ਨੂੰ ਤੁਹਾਨੂੰ ਪਤਾ ਪਿੱਛੇ ਗੋਲੀਆਂ ਵੀ ਵੱਜੀਆਂ ਕੁੜੀਆਂ ਨੂੰ, ਹਨਾ?
ਹੂੰ ਜੀ।
ਤੇ ਉਦੋਂ ਵੀ ਮਾੜਾ ਮੋਟਾ ਰੌਲਾ ਪਾ ਕੇ ਚਲੋ ਜੀ ਗੱਲ ਖਤਮ, ਮਰਨ ਵਾਲਾ ਤਾਂ ਮਰ ਗਿਆ ਨਾ। ਸਭ ਤੋਂ ਵੱਡੀ ਗਲਤੀ ਜਿਹੜੀ ਹੁੰਦੀ ਆ, ਸਾਡੇ ਜਿਹੜੇ ਓਨਰ, ਜਿਹੜੇ ਸਾਨੂੰ ਲੈ ਕੇ ਜਾਂਦੇ, ਜਿਹੜੇ ਸਾਨੂੰ ਸਪਾਂਸਰ ਕਰਦੇ ਨੇ, ਉਹ ਬੰਦੇ ਹੀ ਸਭ ਤੋਂ ਜ਼ਿਆਦਾ ਕੁੜੀ ਦੀ ਹੀ ਗਲਤੀ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਾਰਟੀ ਤੋਂ ਪੈਸੇ ਲੈਣੇ ਹੁੰਦੇ ਆ। ਇਸ ਕਰਕੇ ਚਲੋ ਜੀ ਉਹ ਇਹੀ ਗੱਲ ਸੀਗੀ। ਫਿਰ ਮੈਂ ਵੀ ਗਾਲਾਂ ਗੂਲਾਂ ਕੱਢੀਆਂ। ਲਾਸਟ ਤੇ ਮੈਟਰ ਸੋਲਵ ਵੀ ਹੋ ਗਿਆ ਸੀਗਾ। ਆ ਕੇ ਮੇਰੇ ਕੋਲ ਕਹਿ ਰਹੇ ਚਲੋ ਸਾਡੇ ਤੋਂ ਗਲਤੀ ਹੋ ਗਈ ਬੇਬੇ, ਚੱਲ ਜੋ ਵੀ ਹੈ ਇੱਦਾਂ ਉੱਦਾਂ ਫਲਾਂਟਿੰਗ। ਪਰ ਮੈਂ ਫਿਰ ਵੀ ਦਰਖਾਸਤ ਦਿੱਤੀ ਹੋਈ ਆ ਹੁਣ ਥਾਣੇ ਦੇ ਵਿੱਚ, ਸਮਰਾਲੇ ਥਾਣੇ ਦੇ ਵਿੱਚ ਮੈਂ ਦਰਖਾਸਤ ਦਿੱਤੀ ਹੋਈ ਆ। ਤੇ ਇਹ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਮੇਰੇ ਵੀ ਨੌਨ 'ਚ ਸੀ ਨਹੀਂ ਉਹ ਲੜਕੇ, ਠੀਕ ਹੈ ਨਾ। ਆਡੀਅੰਸ ਸੀਗੀ, ਸਾਨੂੰ ਰੋਜ਼ ਆਡੀਅੰਸ ਮਿਲਦੀ ਆ ਨਾ।
ਜੀ।
ਤੇ ਉਹ ਹੁਣ ਉਹਨਾਂ ਨੂੰ ਕੀ ਕਹਿੰਦੇ ਆ, ਸਰ ਕਹਿ ਰਹੇ ਸੀ, ਅੱਜ ASI ਦਾ ਫੋਨ ਆਇਆ ਸੀ, ਉਹ ਇਹ ਗੱਲ ਕਹਿ ਰਹੇ ਨੇ ਕਿ 3-4 ਦਿਨ ਲੱਗਣਗੇ ਬੇਟਾ, ਇਹ ਕੰਮ ਹੋਣ 'ਚ ਹੋ ਜਾਏਗਾ। ਅੱਜ ਕੋਈ ਫਲੈਂਗ ਫਲੂੰਗ ਸੀਗੀ, ਪਤਾ ਨਹੀਂ ਉੱਧਰ ਗਏ ਹੋਏ ਨੇ ਸਰ।
ਮਤਲਬ ਉੱਥੇ ਤੁਹਾਡੇ ਨਾਲ ਉਹਨਾਂ ਨੇ ਗਾਲੀ ਗਲੋਚ ਵੀ ਕੀਤਾ, ਉਸ ਤੋਂ ਬਾਅਦ ਕੋਈ ਹੱਥੋਂ ਪਾਈ ਹੋਣ ਤੱਕ ਦੀ ਨੌਬਤ ਤਾਂ ਨਹੀਂ ਆਈ ਕਿ ਤੁਹਾਨੂੰ?
ਹਾਂਜੀ ਹਾਂਜੀ, ਜੇ ਉਹਨਾਂ ਨੇ ਗਾਲ ਕੱਢੀ ਆ ਤਾਂ ਹੀ ਤਾਂ ਮੇਰੇ ਮੂੰਹ 'ਚੋਂ ਗਾਲਾਂ ਨਿਕਲੀਆਂ ਨਾ, ਮੈਂ ਪਾਗਲ ਥੋੜ੍ਹੀ ਆ,
ਜੀ।
ਠੀਕ ਹੈ ਨਾ। ਜੇ ਉਹਨਾਂ ਨੇ ਗਾਲ ਕੱਢੀ ਆ ਤਾਂ ਫਿਰ ਮੇਰੇ ਤੋਂ ਵੀ ਸੁਣਨਗੇ, ਓਬਵੀਅਸਲੀ ਸੁਣਨਗੇ। ਕੋਈ ਵੀ ਤੁਹਾਨੂੰ ਗੱਲ ਕਹਿ ਦੂਗਾ, ਤੇਰੀ ਭੈਣ ਦੀ ਕਹਿ ਦੂਗਾ, ਤਾਂ ਮੈਂ ਵੀ ਤਾਂ ਅੱਗੋਂ ਤਾਂ ਕੁਛ ਨਾ ਤਾਂ ਕੁਛ ਬੋਲਾਂਗੀ, ਠੀਕ ਹੈ ਨਾ। ਇੱਕ ਸੈਲਫ ਰਿਸਪੈਕਟ ਹੁੰਦੀ ਆ।
ਸਿਮਰ ਜੀ, ਕਿਵੇਂ ਦੇਖਦੇ ਹੋ ਇੱਕ ਪ੍ਰੋਫੈਸ਼ਨ, ਚਲੋ ਵੱਖਰੀ ਗੱਲ ਹੈ ਹਨਾ ਕਿ ਪ੍ਰੋਫੈਸ਼ਨ ਪ੍ਰੋਫੈਸ਼ਨ ਹੀ ਹੁੰਦਾ ਹੈ, ਕੋਈ ਨਿੱਕਾ ਵੱਡਾ ਜਾਂ ਨਹੀਂ ਹੁੰਦਾ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਅੱਜ ਰਿਸਪੈਕਟ ਘਟਦੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ।
ਮਨ 'ਚ ਹੁੰਦਾ ਹੈ ਕਦੀ ਜਦੋਂ ਤੁਸੀਂ ਪਰਫੋਰਮ ਕਰਦੇ ਹੋ?
ਨਹੀਂ, ਇਹ ਮੇਰੇ ਨਾਲ ਫਸਟ ਹੀ ਸੀਗਾ ਇਹ ਵਾਲਾ ਚੀਜ਼, ਨਹੀਂ ਤਾਂ ਲੋਕ ਬਹੁਤ ਰਿਸਪੈਕਟ ਕਰਦੇ ਨੇ ਮੇਰੀ, ਬਹੁਤ ਮਤਲਬ ਲੇਡੀਜ਼ ਵੀ ਬਹੁਤ ਰਿਸਪੈਕਟ ਕਰਦੀਆਂ, ਬੱਚੇ ਵੀ ਬਹੁਤ ਪਿਆਰ ਕਰਦੇ ਨੇ, ਹੈ ਨਾ। ਤੇ ਮਤਲਬ ਇਹ ਫਸਟ ਹੀ ਮੇਰੇ ਨਾਲ ਇੱਦਾਂ ਹੋਇਆ ਵਾ ਕਿ ਜਿਹੜੀ ਆਹ ਚੀਜ਼ ਸਿਚੁਏਸ਼ਨ ਬਣ ਗਈ ਅਚਾਨਕ ਹੀ। ਹਾਂ, ਬਸ ਇਹੀ।
ਤੁਹਾਨੂੰ ਪੇਮੈਂਟ ਮਿਲੀ ਫਿਰ ਸ਼ੋਅ ਦੀ ਕਿ ਜਾਂ ਨਹੀਂ, ਉਹ ਵੀ ਤੁਹਾਡੀ ਨਹੀਂ?
ਹਾਂਜੀ ਹਾਂਜੀ, ਮੈਨੂੰ ਉਹਨਾਂ ਨੇ ਪੇਮੈਂਟ ਪਹਿਲਾਂ ਦੇ ਦਿੱਤੀ ਸੀ ਕਿ ਪੇਮੈਂਟ ਫੜੋ ਅਤੇ ਤੁਸੀਂ ਜਾਓ। ਮੈਂ ਕਿਹਾ ਵਾਏ, ਮਤਲਬ ਮੈਂ ਤੁਹਾਡੇ ਪੈਸਿਆਂ ਦੇ ਉੱਪਰ ਆਪਦੀ ਬੇਇੱਜ਼ਤੀ ਕਰਵਾ ਕੇ ਚੱਲ ਜਾਵਾਂ ਇੱਕ ਪੈਸੇ ਦੇ ਬਦਲੇ, ਕਿਉਂ? ਮੈਂ ਕਿਹਾ ਮੈਂ ਤਾਂ ਉਹਨਾਂ ਤੀਕਰ ਜਿੰਨਾ ਤੀਕਰ ਫੰਕਸ਼ਨ ਇਹਨਾਂ ਦਾ ਖਤਮ ਨਹੀਂ ਹੁੰਦਾ, ਮੈਂ ਤਾਂ ਬਈ ਸਟੇਜ ਤੋਂ ਉੱਪਰ ਹੀ ਰਹੂੰਗੀ, ਮੈਂ ਨੀਚੇ ਨਹੀਂ ਆਊਂਗੀ।
ਜੀ।
ਜਦੋਂ ਲਾਸਟ ਦੇ ਵਿੱਚ ਖਤਮ ਹੋ ਗਈ ਗੱਲ ਸਾਰਾ ਕੁਛ, ਉਸ ਤੋਂ ਬਾਅਦ ਵਧੀਆ ਚੱਲਿਆ ਵਾ ਪ੍ਰੋਗਰਾਮ। ਮੈਂ ਉਸ ਤੋਂ ਬਾਅਦ ਡਾਂਸ ਵੀ ਕੀਤਾ ਵਾ ਸਟੇਜ 'ਤੇ ਵਧੀਆ ਤਰੀਕੇ ਨਾਲ, ਠੀਕ ਹੈ। ਰਿਸਪੋਂਸ ਵੀ ਉਹਨਾਂ ਨੂੰ ਤਾਂ ਮੈਂ ਇਗਨੋਰ ਕੀਤਾ, ਬਾਕੀਆਂ ਨੇ ਮੈਨੂੰ ਪਿਆਰ ਵੀ ਕੀਤਾ ਆ, ਠੀਕ ਹੈ। ਮਤਲਬ ਬਾਅਦ ਵਿੱਚ ਲੜਾਈ ਹੋਣ ਦੇ ਬਾਅਦ ਵੀ ਪ੍ਰੋਗਰਾਮ ਵਧੀਆ ਤਰੀਕੇ ਨਾਲ ਚੱਲਿਆ ਸੀਗਾ।
ਅੱਛਾ, ਤੁਸੀਂ ਹੁਣ ਦਰਖਾਸਤ ਵੀ ਦਿੱਤੀ ਹੈ ਹਨਾ, ਰਿਪੋਰਟ ਵੀ ਕਰਵਾਈ, ਤੁਹਾਨੂੰ ਕੋਈ ਥ੍ਰੈਟ ਕਾਲ ਵਗੈਰਾ ਤਾਂ ਨਹੀਂ ਆਈ ਕਿ
ਹਾਂਜੀ ਹਾਂਜੀ ਹਾਂਜੀ।
ਸਾਡੇ ਖਿਲਾਫ ਉੱਥੇ ਕਰਵਾਈ ਹੈ ਜਾਂ FIR ਕਰਵਾਈ, ਕੋਈ ਥ੍ਰੈਟ ਕਾਲ?
ਹਾਲੇ ਉਹਨਾਂ ਨੂੰ ਨਹੀਂ, ਮੈਨੂੰ ਹਾਲੇ ਕੋਈ ਕਾਲ ਨਹੀਂ ਆਈ ਹੈਗੀ। ਮੈਨੂੰ ਜੇ ਕਾਲਸ ਆਉਂਦੀਆਂ ਵੀ ਜਿਵੇਂ ਹੈ ਨਾ ਸਵੇਰ ਦੀਆਂ ਰਿਪੋਰਟਾਂ ਵਗੈਰਾ ਦੀਆਂ ਹੀ ਫੋਨ ਆ ਰਹੇ ਨੇ, ਮੈਨੂੰ ਉਹਨਾਂ ਦੀ ਕੋਈ ਕਾਲਸ ਵਗੈਰਾ ਨਹੀਂ ਆਈ ਹੈਗੀ।
ਠੀਕ ਹੈ।
ਹਾਂਜੀ।
ਤੇ ਮੈਸੇਜ ਕੀ ਦੇਣਾ ਚਾਹੋਗੇ ਸਿਮਰ ਜੀ?
ਬਾਕੀ ਮੈਂ ਹੁਣੇ ਹੀ 12 ਕੁ ਵਜੇ ਉੱਠੀ ਸੀ, ਕਿੰਨਾ ਟਾਈਮ ਹੋਇਆ? ਹਾਂਜੀ, ਅੱਛਾ, 10 ਕੁ ਵਜੇ ਉੱਠੀ ਸੀ ਮੈਂ।
ਮੈਸੇਜ ਕੀ ਦੇਣਾ ਚਾਹੋਗੇ ਜਦੋਂ ਇਹੋ ਜਿਹੀ ਹੁੰਦੀ ਹੈ ਕੋਈ ਗੱਲਬਾਤ ਜਾਂ ਕਿਵੇਂ?
ਮੈਸੇਜ ਤਾਂ ਇਹੀ ਦਊਂਗੀ ਕਿ ਭਾਈ ਜਿਹੜੇ ਬੰਦੇ ਜਿਹੜੇ ਸਾਨੂੰ ਖੜਦੇ ਨੇ, ਜਿਹੜੇ ਬੰਦੇ ਆਰਟਿਸਟ, ਦੇਖੋ ਇਹ ਆਪ ਤਾਂ ਬੰਦੇ ਤਾਂ ਨੱਚ ਨਹੀਂ ਸਕਦੇ ਨਾ ਸਟੇਜ ਦੇ ਉੱਤੇ, ਬੰਦੇ ਤਾਂ ਜਿੰਨੇ ਮਰਜ਼ੀ ਨੱਚ ਲੈਣ, ਆਰਟਿਸਟ ਫੀਮੇਲ ਦੀ ਲੋੜ ਤਾਂ ਪੈਂਦੀ ਹੈ।
ਜੀ।
ਇੱਕ ਸਟੇਜ ਚਲਾਉਣ ਲਈ ਆਪਾਂ ਨੂੰ ਫੀਮੇਲ ਆਰਟਿਸਟ ਦੀ ਲੋੜ ਪੈਂਦੀ ਹੈ ਅਤੇ ਇਹਨਾਂ ਨੂੰ ਜਿਹੜੇ ਸਾਨੂੰ ਸਪੋਂਸਰ ਕਰਦੇ ਨੇ, ਇਹਨਾਂ ਨੂੰ ਜ਼ਰੂਰ ਸਾਡਾ ਖਿਆਲ ਰੱਖਣਾ ਚਾਹੀਦਾ ਆ।
ਜੀ।
ਮੈਂ ਇਹ ਮੈਸੇਜ ਦੇਣਾ ਚਾਹੂੰਗੀ, ਕੁੜੀ ਦੀ ਗਲਤੀ ਉੱਥੇ ਕੱਢੀ ਨਾ ਜਾਵੇ। ਜੇ ਕੁੜੀ ਦੀ ਗਲਤੀ ਹੈ ਠੀਕ ਆ, ਕੋਈ ਗੱਲ ਨਹੀਂ ਕੱਢੋ, ਪਰ ਕੁੜੀ ਦੀ ਕਿਹੜੀ ਗੱਲੋਂ ਗਲਤੀ ਹੋਊਗੀ ਕਿ ਜੇ ਉਹ ਕੋਈ ਲੱਛਰਤਾ ਕਰੇ ਜਾਂ ਪਹਿਲਾਂ ਉੱਤੇ ਚੜ੍ਹਾਵੇ ਮੁੰਡਿਆਂ ਨੂੰ ਜਾਂ ਕੁਛ। ਮੈਂ ਤਾਂ ਇੱਦਾਂ ਦੇ ਲੱਛਣ ਤਾਂ ਕਰਦੀ ਹੈ ਨਹੀਂ, ਮੇਰੀਆਂ ਹੋਰ ਵੀ ਵੀਡੀਓਜ਼ ਨੇ, ਹੋਰ ਵੀ ਸਭ ਕੁਛ ਹੈਗੇ ਨੇ, ਮੈਂ ਤਾਂ ਸਿੰਪਲ ਕੰਮ ਕਰਦੀ ਹਾਂ ਆਪਣਾ।
ਜੀ।
ਠੀਕ ਆ ਨਾ, ਆਪਾਂ ਕੋਈ ਇੱਦਾਂ ਦੀ ਹਰਕਤ ਕਰਦੇ ਨਹੀਂ ਆ ਕਿ ਮੁੰਡੇ, ਹਾਂ ਜਿਹੜੇ ਮੁੰਡੇ ਸਾਨੂੰ ਜਾਣ ਅੱਛਾ ਰਿਸਪੋਂਸ ਦਿੰਦੇ ਨੇ, ਵਧੀਆ ਫਰੈਂਡਲੀ ਗੱਲ ਕਰਦੇ ਨੇ, ਉਹਨਾਂ ਨਾਲ ਆਪਾਂ ਜ਼ਰੂਰ ਹੱਸ ਖੇਡ ਕੇ ਗੱਲਾਂ ਵੀ ਕਰੀਦੀਆਂ ਆ, ਉਹ ਸਾਡੀ ਰਿਸਪੈਕਟ ਕਰਦੇ ਨੇ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਬਸ। ਜੇ ਤੁਸੀਂ ਕਹੋਗੇ ਕਿ ਨਹੀਂ ਅਸੀਂ ਪੇਮੈਂਟ ਦੇ ਕੇ ਖਰੀਦ ਲਿਆ ਜਾਂ ਇੱਦਾਂ ਉੱਦਾਂ, ਅਤੇ ਉੱਪਰੋਂ ਸਾਨੂੰ ਔਰਗਨਾਈਜ਼ਰ ਵੀ ਇਹ ਗੱਲ ਕਹਿਣ ਕਿ ਨਹੀਂ ਨਹੀਂ ਸਿਮਰ ਤੂੰ ਚੁੱਪ ਕਰ ਜਾ, ਚੁੱਪ ਕਰ ਜਾ ਤੂੰ, ਵਾਏ ਅਸੀਂ ਕਿਉਂ ਚੁੱਪ ਕਰੀਏ? ਮੈਂ ਉਹਨਾਂ ਨਾਲ ਇਹੀ ਮੈਸੇਜ ਦੇਣਾ ਚਾਹੂੰਗੀ, ਕੱਲ੍ਹ ਨੂੰ ਹੋਰ ਕੁੜੀਆਂ ਵੀ ਇੱਦਾਂ ਦੱਬ ਕੇ ਰਹਿ ਜਾਂਦੀਆਂ ਨੇ, ਵਿਚਾਰੀਆਂ ਨੂੰ ਇਹ ਹੁੰਦਾ ਵਾ ਕਿ ਸਾਡੀ ਮਜਬੂਰੀ ਆ, ਅਸੀਂ ਤਾਂ ਪੈਸੇ ਲੈਣੇ ਆ, ਠੀਕ ਆ, ਅਤੇ ਸਾਨੂੰ ਉਹ ਵਿਚਾਰੀਆਂ ਚੁੱਪ ਕਰਕੇ ਬਹਿ ਜਾਂਦੀਆਂ ਨੇ।
ਠੀਕ ਹੈ।
ਅਤੇ ਇਹ ਔਰਗਨਾਈਜ਼ਰਾਂ ਦੀ ਰਿਸਪੋਂਸੀਬਿਲਟੀ ਹੋਣੀ ਚਾਹੀਦੀ ਆ, ਜੇ ਤੁਸੀਂ ਲੈ ਕੇ ਜਾ ਰਹੇ ਹੋ ਤਾਂ ਤੁਹਾਡੀ ਰਿਸਪੋਂਸੀਬਿਲਟੀ ਹੋਣੀ ਚਾਹੀਦੀ ਹੈ। ਕਿਸੇ ਬੰਦੇ ਦੀ ਇੰਨੀ ਹਿੰਮਤ ਹੋਣੀ ਹੀ ਨਹੀਂ ਚਾਹੀਦੀ ਕਿ ਕੋਈ ਕੁੜੀ ਨੂੰ ਗਲਾਸ ਤੱਕ ਚੱਕ ਕੇ ਸਟੇਜ 'ਤੇ ਮਾਰ ਦੇਵੇ ਅਤੇ ਉਸ ਤੋਂ ਬਾਅਦ ਵੀ ਤੁਸੀਂ ਕਹੋ ਕਿ ਨਹੀਂ ਤੂੰ ਚੁੱਪ ਕਰਕੇ ਬਹਿ ਜਾ।
ਅੱਛਾ, ਉਹ ਜਿਹੜਾ ਗਲਾਸ ਤੁਹਾਡੇ ਵੱਲ ਸੁੱਟਿਆ ਗਿਆ ਉਹ ਤੁਹਾਨੂੰ ਲੱਗਾ ਤਾਂ ਨਹੀਂ ਜਾਂ ਕਿਵੇਂ?
ਨਹੀਂ, ਮੈਨੂੰ ਨਹੀਂ ਲੱਗਿਆ ਸੀਗਾ, ਮੈਂ ਸਾਈਡ 'ਤੇ ਹੋ ਗਈ ਸੀਗੀ, ਅੱਗੇ ਉਹ ਲਾਡੀ ਵੀ ਆ ਗਿਆ ਸੀਗਾ।
ਠੀਕ ਹੈ।
ਹਾਂ, ਲੱਗਣਾ ਹੀ ਸੀਗਾ, ਮੈਂ ਤਾਂ ਜਿਸ ਤਰੀਕੇ ਨਾਲ ਮੈਂ ਤਾਂ ਕਹਿ ਰਹੀ ਸੀ ਉਹਨਾਂ ਨੂੰ ਮਾਰੋ ਇੱਕ ਵਾਰੀ, ਤੁਹਾਨੂੰ ਮੈਂ ਦੱਸਦੀ ਹਾਂ। ਹਾਂ।